ਲੋਕ ਹਿੱਤ, ਲੋਕਾਂ ਦੀ ਆਵਾਜ਼।
ਕਿ ਸਾਰਿਆਂ ਅੱਗੇ ਭਰਾਵਾਂ ਅੱਗੇ ਕੀਤੀ ਹੈ ਕਿ ਮੇਰਾ ਇਹ ਨੁਕਸਾਨ ਹੋਇਆ ਵਾ, ਮੇਰੇ ਨਾਲ ਇਹਨਾਂ ਪ੍ਰਸ਼ਾਸਨ ਨੇ ਕੋਈ ਮੇਰਾ ਸਾਥ ਨਹੀਂ ਦਿੱਤਾ। ਬਾਕੀ ਜੋ ਵੀ ਹੈਗਾ, ਇਹਨਾਂ ਰਲ ਮਿਲ ਕੇ ਇਹਨਾਂ ਭਰਾਵਾਂ ਨਾਲ ਕਮੇਟੀ ਨਾਲ ਕੀਤੀ ਇਕੱਠੇ ਤੇ ਅੱਜ ਇਸ ਫੈਸਲੇ ਤੇ ਪੁੱਜੇ ਆ। ਦੇਖੋ ਜੋ ਹੁਣ ਹੱਲ ਨਿਕਲਦਾ ਵਾ, ਇਹ ਤੇ ਆਪਾਂ ਨੂੰ ਆਪ ਹੀ ਲੜਨਾ ਪੈਣਾ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੱਟੀ ਪੁਲਿਸ ਹਾਏ ਹਾਏ, ਹਾਏ ਹਾਏ ਹਾਏ। ਪੱਟੀ ਪੁਲਿਸ ਹਾਏ ਹਾਏ, ਹਾਏ ਹਾਏ ਹਾਏ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਿਹੜੇ ਵੀ ਵੀਰ ਵੀਡੀਓ ਬਣਾ ਰਹੇ ਖੜੀਆਂ ਸੀ। ਆ ਇੱਕ ਭੈਣ ਆਈ ਹੈ ਹੁਣੇ, ਇਹ ਕੋਈ ਪੁਰਾਣੇ ਵੀ ਨਾ ਸੋਚ ਲਿਓ ਸਾਰੇ ਜਾਣੇ ਕਿਤੇ ਆਪਣੇ ਮਨ ਘੜਤ ਗੱਲਾਂ ਬਣਾਈ ਜਾ ਰਹੇ ਨੇ। ਭੈਣ ਜੀ ਆਏ ਨੇ, ਮੋਟਰਸਾਈਕਲ ਚੋਰੀ ਹੋ ਗਿਆ। ਅੱਗੇ ਆਏ ਮੜੇ ਭੈਣ ਜੀ, ਗੱਲ ਕਰਨ ਨੂੰ ਵੀ ਤਿਆਰ ਨਹੀਂ। ਮੀਡੀਆ ਨੂੰ ਵੀ ਬੇਨਤੀ ਹੈ, ਥੋੜਾ ਥੋੜਾ ਪਿੱਛੇ ਹੋ ਜਾਓ। ਪ੍ਰਸ਼ਾਸਨ ਤੀਕਰ ਤੇ ਗੱਲ ਨਹੀਂ ਪਹੁੰਚਦੀ ਪਈ, ਉਹ ਅੰਦਰ ਬੈਠੇ ਹੋਏ ਬੜੇ ਆਰਾਮ ਨਾਲ ਸ਼ਾਇਦ ਚਾਹ ਪਾਣੀ ਪੀ ਰਹੇ।
ਮੈਂ ਤਰੁਣ ਕੁਮਾਰ, ਮੇਰੀ ਦੁਕਾਨ ਹੈ ਨਿਊ ਸਤਿਗੁਰੂ ਇਲੈਕਟ੍ਰੋਨਿਕ ਦੇ ਨਾਂ ਤੇ। ਮੇਰੀ ਦੁਕਾਨ ਤੇ ਅਠਾਰਾਂ ਜਨਵਰੀ ਦੀ ਰਾਤ ਬਾਰਾਂ ਵੱਜ ਕੇ ਅਠਤਾਲੀ ਮਿੰਟ ਤੇ ਚਾਰ ਲ- ਤਿੰਨ ਲੜਕੇ ਆਏ ਆ, ਜਿਨ੍ਹਾਂ ਨੇ ਮੇਰੀ ਦੁਕਾਨ ਦੀ ਛੱਤ ਦਾ ਉੱਤਰ ਗੇਟ ਤੋੜ ਕੇ ਔਰ ਇਹ ਮੌਂਟੀ ਨੂੰ ਸੀਖਾਂ ਰਾਹੀਂ ਵੱਢ ਕੇ ਕਟਰ ਨਾਲ ਮੇਰੀ ਦੁਕਾਨ ਦੇ ਅੰਦਰੋਂ ਇਨਵਰਟਰ ਬੈਟਰੀ ਅਤੇ ਐਲਸੀਡੀਆਂ ਔਰ ਹੋਰ ਵੀ ਕੀਮਤੀ ਲਾਈਟਾਂ ਚੋਰੀ ਕਰਕੇ ਲੈ ਗਏ ਆ। ਜਦੋਂ ਮੈਂ ਇਸ ਪ੍ਰਤੀ ਥਾਣੇ ਅੰਦਰ ਆਇਆ ਵਾਂ ਤੇ ਥਾਣੇ ਦੇ ਮੁਖੀ ਮੁੰਸ਼ੀ ਸਾਹਿਬ ਨੇ ਮੈਨੂੰ ਕਿਹਾ ਕਿ ਸਾਡੇ ਕੋਲ ਸਟਾਫ ਦੀ ਕਮੀ ਆ। ਐਸਐਚਓ ਸਾਹਿਬ ਨੇ ਵੀ ਕਿਹਾ ਕਿ ਸਾਡੇ ਕੋਲ ਹਜੇ ਕੋਈ ਸਟਾਫ ਦੀ ਘਾਟ ਆ, ਇਸ ਕਰਕੇ ਅਸੀਂ ਐਫ ਆਈ ਆਰ ਦਰਜ ਕਰਵਾ ਦਿੱਤੀ ਆ। ਪਰ ਸਾਨੂੰ ਅਸੀਂ ਮੰਗ ਕਰਦੇ ਹਾਂ ਕਿ ਸਾਡਾ ਜਿਹੜਾ ਚੋਰੀ ਹੋਇਆ ਸਮਾਨ ਸਾਨੂੰ ਉਹ ਦਿੱਤਾ ਜਾਵੇ। ਅੱਜ ਸਾਰੇ ਭਰਾਵਾਂ ਨੇ ਰਲ ਮਿਲ ਕੇ ਇਕੱਠ ਕੀਤਾ ਹੈ ਇਹ ਧਰਨਾ ਕਿ ਸਰਕਾਰ ਇਹਨਾਂ ਪ੍ਰਤੀ ਜਿਹੜੀ ਸ- ਪੁਲਿਸ ਕਿਸੇ ਦੀ ਸੁਣਵਾਈ ਨਹੀਂ ਕਰਦੀ ਵੀ ਅੱਜ ਸਾਰੇ ਵੀਰਾਂ ਦੀ, ਅੱਜ ਮੇਰੇ ਨਾਲ ਵਾਪਰਿਆ, ਕੱਲ ਕਿਸੇ ਹੋਰ ਨਾਲ ਵਾਪਰੇ। ਇਸ ਕਰਕੇ ਅਸੀਂ ਇਹ ਇਕੱਠ ਕੀਤਾ ਹੈ ਕਿ ਸਾਰਾ ਧਰਨੇ ਦਾ ਕਿ ਸਾਰਿਆਂ ਰਲ ਮਿਲ ਕੇ ਸਹਿਯੋਗ ਦਿੱਤਾ ਸਾਰੇ ਭਰਾਵਾਂ ਨੇ, ਸ਼ਹਿਰ ਨਿਵਾਸੀਆਂ ਨੇ, ਕਿ ਸਾਰਿਆਂ ਨਾਲ ਰਲ ਮਿਲ ਕੇ ਇਹ ਨੁਕਸਾਨ ਜਿਹੜਾ ਹੋਇਆ ਵਾ ਸਾਡਾ ਵੀ ਹੋਇਆ, ਕਿਸੇ ਹੋਰ ਦਾ ਵੀ ਕੱਲ ਨੂੰ ਆਉਣ ਵਾਲੇ ਟਾਈਮ 'ਚ ਨਾ ਹੋਇਆ ਜਾਵੇ। ਅਤੇ ਸਾਨੂੰ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਇਹ ਚੋਰਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਅਤੇ ਸਾਨੂੰ ਗੁਆਚਾ ਸਾਨੂੰ ਸਮਾਨ ਦਿੱਤਾ ਜਾਵੇ।
ਕੋਈ ਨਿੱਤ ਨਾ ਨਿੱਤ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਚੋਰਾਂ ਦੀਆਂ। ਕੋਈ ਵੀ ਤਿੰਨ ਦਿਨ ਪਹਿਲਾਂ ਅੱਜ ਤੋਂ ਪਰਿੰਗੜੀ ਪਿੰਡ ਡਾਕਟਰ ਸਾਹਿਬ ਤੋਂ, ਉਹਨਾਂ ਤੋਂ ਵੇਖਿਆ ਵੀਡੀਓ ਆ ਰਹੀ ਸਾਰਿਆਂ ਤੋਂ, ਅੱਜ ਕੱਲ ਸੋਸ਼ਲ ਮੀਡੀਆ ਦਾ ਜ਼ੋਰ ਆ, ਸਾਰੇ ਮੋਬਾਈਲਾਂ ਤੇ ਆ ਰਹੀ ਵੀਡੀਓ। ਉਹ ਡਾਕਟਰ ਸਾਹਿਬ ਤੋਂ ਮੈਡੀਸਨ ਦੇ ਬਹਾਨੇ ਆਏ ਆ, ਕਿਸ ਤਰ੍ਹਾਂ ਉਹ ਮੈਡੀਸਨ ਦੇ ਲੈਂਦੇ ਲੈਂਦੇ ਉਹ ਤੋਂ ਪੈਸੇ ਖੋਹ ਕੇ ਲੈ ਗਏ, ਨਾਲ ਨੁਕਸਾਨ ਕਰ ਗਏ ਆ। ਇਹ ਰੋਜ਼ ਵਾਰਦਾਤਾਂ ਹੋ ਰਹੀਆਂ, ਇਹਦਾ ਅੰਜਾਮ ਕੌਣ ਆ? ਪੁਲਿਸ ਪ੍ਰਸ਼ਾਸਨ ਕੰਟਰੋਲ 'ਚ ਨਹੀਂ ਹੈਗੀ। ਪੁਲਿਸ ਪ੍ਰਸ਼ਾਸਨ ਨੂੰ ਕੋ- ਸਾਰਾ ਪਤਾ ਹੁੰਦਾ ਕਿੱਥੇ ਕ੍ਰਾਈਮ ਹੋ ਰਿਹਾ, ਕਿੱਥੇ ਨਹੀਂ ਹੋ ਰਿਹਾ, ਪਰ ਪੁਲਿਸ ਪ੍ਰਸ਼ਾਸਨ ਬਸ ਬੇਸੁੱਤ ਹੋ ਕੇ, ਸੁਸਤ ਹੋ ਕੇ ਬੈਠੇ ਪਏ ਆ। ਕੋਈ ਇਹਨਾਂ ਦਾ ਕੋਈ ਨਿਚੋੜ ਨਹੀਂ ਹੈਗਾ। ਆਮ ਪਬਲਿਕ ਨਾਲ ਕੀ ਹੋ ਰਿਹਾ, ਕੀ ਨੁਕਸਾਨਿਆ ਜਾ ਰਿਹਾ, ਕੋਈ ਇਹਦਾ ਸੁਣਵਾਈ ਨਹੀਂ ਸਾਰੇ ਹੈਗੀ।
ਜੀ ਬਾਬਾ ਇਲੈਕਟ੍ਰੋਨ ਸਾਡੀ ਦੁਕਾਨ ਹੈ ਜੀ ਬਾਹਮਣੀ ਵਾਲੇ ਚੌਂਕ ਦੇ ਵਿੱਚ। ਮੇਰੇ ਨਾਲ ਕਵਲ ਭਾਜੀ ਖੜੇ ਨੇ ਤੇ ਸਾਡੇ ਦੁਕਾਨ ਦੇ ਵਿੱਚ ਅੱਜ ਸੱਤ ਤਰੀਕ ਰਾਤ, ਅੱਠ ਤਰੀਕ ਦਿਨ ਦੇ ਚੜਾਵੇ ਨਾਲ ਚੋਰੀ ਹੋਈ ਹੈ। ਚੋਰੀ ਨੇ ਉਹਨੂੰ ਡਾਕਾ ਹੀ ਗਏ ਨੇ, ਕਿਉਂਕਿ ਸਾਡਾ ਚੌਕੀਦਾਰ ਉੱਥੇ ਹਾਜ਼ਰ ਸੀਗਾ, ਉਹਨੂੰ ਕੁੱਟ ਕੇ ਬੰਨ੍ਹ ਕੇ ਸਮਾਨ ਲੈ ਗਏ ਆ। ਅਸੀਂ ਸਾਰਾ ਕੁਝ ਇਹਨਾਂ ਨੂੰ ਐਫ ਆਈ ਆਰ ਵੀ ਲਿਖਾ ਚੁੱਕੇ ਆ, ਲਗਭਗ ਇਹਨਾਂ ਨੂੰ ਸਾਰੇ ਲੱਭ ਕੇ ਦੇਤੇ ਵੀ ਇੱਥੋਂ ਤੱਕ ਮਤਲਬ ਪਹੁੰਚ ਗਏ ਸਾਰੇ ਬੰਦੇ ਚੋਰੀ ਕਰਕੇ, ਪਰ ਉਸ ਤੋਂ ਅੱਗੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਪਰ ਉਹ ਸਾਡੀ ਘਟਨਾ ਹੋਣ ਤੋਂ ਬਾਅਦ ਚਾਰ ਪੰਜ ਸੱਤ, ਮਤਲਬ ਲਗਭਗ ਅੱਠ ਦਸ ਘਟਨਾਵਾਂ ਲਗਾਤਾਰ ਸ਼ਹਿਰ ਦੇ ਵਿੱਚ ਵਾਪਰ ਚੁੱਕੀਆਂ ਵਾ। ਬੁਰਾ ਹਾਲ ਹੋਇਆ ਪਿਆ ਸ਼ਹਿਰ ਦਾ। ਇਹ ਰੰਗਲਾ ਪੰਜਾਬ ਨਹੀਂ, ਗੰਧਲਾ ਪੰਜਾਬ ਬਣਾ ਕੇ ਰੱਖਤਾ ਵਾ। ਇਹਦੇ 'ਚ ਕੋਈ ਸਿਆਸਤ ਨਹੀਂ, ਕੋਈ ਪਾਰਟੀ ਬਾਜੀ ਨਹੀਂ, ਪਰ ਲੋਕਾਂ ਨੂੰ ਤੁਸੀਂ ਥੱਲੜੇ ਲੈਵਲ ਤੇ ਪੁੱਛੋ ਵੀ ਆ ਜਿਹੜਾ ਇੰਨਾ ਰੌਲਾ ਬਾਹਰ ਪੈਂਦਾ, ਸਾਰਾ ਸ਼ਹਿਰ ਬੰਦ ਹੋਇਆ ਪਿਆ ਵਾ, ਇਹ ਪਾਰਟੀ ਬਾਜੀ 'ਚ ਬੰਦ ਨਹੀਂ ਹੋਇਆ। ਲੋਕ ਆਪੋ ਆਪਣੇ ਦੁੱਖ ਦੱਸਦੇ ਪਏ ਆ। ਜੇ ਇੱਥੇ ਹਜ਼ਾਰ ਬੰਦਾ ਇਕੱਠਾ ਤੇ ਉਹਦੇ ਵਿੱਚ ਅੱਠ ਸੌ ਬੰਦੇ ਨਾਲ ਇਹ ਘਟਨਾ ਵਾਪਰ ਚੁੱਕੀ। ਕਿਸੇ ਦਾ ਮੋਬਾਈਲ ਖੋਇਆ ਗਿਆ, ਕਿਸੇ ਨੂੰ ਰੇਹੜੀ ਦੇ ਚਪੇੜਾਂ ਵੱਜ ਗਈ, ਕਿਸੇ ਨੂੰ ਦੁਕਾਨਦਾਰ ਨੂੰ ਧਮਕੀ ਆ ਗਈ, ਕੁਝ ਹੋ ਗਿਆ। ਇਸ ਕਰਕੇ ਬੜਾ ਬੁਰਾ ਹਾਲ ਆ ਵੀਰ ਜੀ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਦੁਬਾਰਾ ਸ਼ਹਿਰ ਦੇ ਨਾਕੇ ਲਾਏ ਜਾਣ। ਸਾਡੀ ਦੁਕਾਨ ਲਾਗੇ ਬਾਹਮਣੇ ਚੌਂਕ ਚ ਸਨ ਬਾਨਵੇਂ ਪਚਾਨਵੇਂ ਤੋਂ ਨਾਕਾ ਪੱਕਾ ਲੱਗਦਾ ਹੈ, ਜਿਹੜਾ ਕਿ ਪਿਛਲੇ ਸਾਲ ਡੇਢ ਸਾਲ ਤੋਂ ਇਹਨਾਂ ਬੰਦ ਕਰ ਚੁੱਕੇ ਆ। ਕੋਈ ਉੱਥੇ ਨਾਕਾ ਨਹੀਂ, ਬੁਰਾ ਹਾਲ ਆ, ਕੋਈ ਨਹੀਂ ਜੇ ਪੁੱਛਦਾ। ਗੁੰਡੇ ਚੋਰਾਂ ਦੇ ਮਗਰ ਸਰਕਾਰ ਖੜੀ ਜੇ ਗੁੰਡਿਆਂ ਦੇ। ਇਹਨੂੰ ਸਰਕਾਰ ਨੂੰ ਪੁੱਛਣ ਵਾਲਾ ਹੋਵੇ ਵੀ ਆਹ ਜਿਹੜੇ ਚਾਰ ਪੰਜ ਚੋਰ ਜਿਹੜੇ ਅਹ, ਗੈਂਗ ਦੰਦ ਫਿਰਦਾ ਵਾ, ਇਹਨਾਂ ਹੀ ਤੁਹਾਨੂੰ ਵੋਟਾਂ ਪਾਉਣੀਆਂ ਵਾ। ਥਾਂ ਥਾਂ ਤੋਂ ਦੁਕਾਨਾਂ ਭੰਨਦੇ, ਅੱਗੇ ਤੋਂ ਮੋਬਾਈਲ ਖੋਹ ਕੇ ਲੈ ਜਾਂਦੇ, ਬਾਕੀ ਸਾਰਾ ਸ਼ਹਿਰ ਤੁਸੀਂ ਇਹਨਾਂ ਦੇ ਪਿੱਛੇ ਛਿੱਕੇ ਟੰਗਦਾ। ਮੈਨੂੰ ਤੋਂ ਇਹਨਾਂ ਦੀ ਸਮਝ ਤੋਂ ਗੱਲ ਬਾਹਰ ਆ ਵੀ ਇਹ ਕਿਹੜੀ ਸਮਝ ਨਾਲ ਇਹ ਇਹਨਾਂ ਦੀ ਹਮਾਇਤ ਕਰਦੇ ਪਏ ਆ ਇਹਨਾਂ ਗੰਦੇ ਲੋਕਾਂ ਦੀ। ਅਸੀਂ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ ਬੇਨਤੀ ਕਰਦੇ, ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਆ ਤੁਹਾਡਾ ਤੁਹਾਡੇ ਅਹ, ਇਲਾਕਾ ਵਾ, ਤੁਸੀਂ ਇੱਥੋਂ ਦੇ ਰਾਜੇ ਜੇ, ਇਹਨੂੰ ਸੰਭਾਲ ਲਓ। ਇਹਦਾ ਲੋਕਾਂ ਦਾ ਬਹੁਤ ਬੁਰਾ ਹਾਲ ਜੇ, ਲੋਕੀ ਗਰਾਊਂਡ ਲੈਵਲ ਤੇ ਬਹੁਤ ਤੰਗ ਜੇ। ਸਿਰਫ ਤੁਸੀਂ ਪਰ ਉਹਦੇ ਟੀਵੀ ਦੇ ਵਿੱਚ ਵੇਖਦੇ ਜੇ ਜੋ ਕੁਝ, ਉਹ ਨਹੀਂ ਹੈਗਾ। ਗਰਾਊਂਡ ਲੈਵਲ ਤੇ ਬਹੁਤ ਬੁਰਾ ਹਾਲ ਜੇ, ਜਨਤਾ ਬੜੀ ਤੰਗ ਜੇ, ਇਹਨੂੰ ਸੰਭਾਲ ਲਓ, ਸੰਭਾਲਿਆ ਜਾਂਦਾ, ਤੁਹਾਡੇ ਹੱਥੋਂ ਗੇਮ ਨਿਕਲ ਗਈ ਜੇ।
ਜਿੱਥੇ ਪੱਟੀ ਸ਼ਹਿਰ ਦੇ ਵਿੱਚ ਵੱਡੇ ਵੱਡੇ ਕਾਰੋਬਾਰ ਹੁੰਦੇ ਸੀ, ਪੱਟੀ ਸ਼ਹਿਰ ਨੂੰ ਨੌ ਲੱਖੀ ਪੱਟੀ ਕਿਹਾ ਜਾਂਦਾ ਸੀ, ਅੱਜ ਪੱਟੀ ਸ਼ਹਿਰ ਦੇ ਹਾਲਾਤ ਜਿਹੜੇ ਇਹ ਅ, ਚੋਰਾਂ ਨੇ ਇਸ ਤਰ੍ਹਾਂ ਦੇ ਬਣਾਤੇ, ਕੀ ਲੋਕੀ ਇੱਥੇ ਕਾਰੋਬਾਰ ਕਰਨਗੇ ਜੀ?
ਨਹੀਂ ਜੀ ਨਹੀਂ, ਵੱਡੇ ਕਾਰੋਬਾਰੀ ਸਾਰੇ ਭੱਜੇ ਜਾਂਦੇ ਆ ਜੀ। ਸਾਡੇ ਵਰਗੇ ਮਿਗਲ ਮਿਡਲ ਦੁਕਾਨਦਾਰ ਜਿਨ੍ਹਾਂ ਨੂੰ ਕੋਈ ਗਾਂਹ ਨਹੀਂ, ਮਤਲਬ ਰਾਹ ਨਹੀਂ ਲੱਭਦਾ, ਅਸੀਂ ਹੁਣ ਕਿੱਥੇ ਜਾਈਏ ਜੀ? ਇੱਥੇ ਕੌਣ ਨਾ ਇੱਥੇ ਰੋਟੀ ਖਾਣੀ ਆ। ਜਿਹੜੇ ਕਾਰੋਬਾਰੀ ਜਾਂ ਵੱਡੇ ਪੈਸੇ ਵਾਲੇ ਲੋਕ।
ਰਾਜੀਆਂ ਨੇ ਸਾਰੇ ਸਾਰੇ ਇੱਥੋਂ ਜਾ ਚੁੱਕੇ ਆ ਜੀ ਤਕਰੀਬਨ, ਆਪਣਾ ਇੱਥੋਂ ਕਾਰੋਬਾਰ ਸਮੇਟੀ ਜਾ ਰਹੇ। ਇੰਨਾ ਡਰ ਦਾ ਮਾਹੌਲ ਬਣਿਆ ਪਿਆ ਜੀ, ਬਹੁਤ ਇੰਨਾ ਡਰ ਦਾ ਮਾਹੌਲ ਤਾਂ ਅੱਤਵਾਦ ਦੇ ਜ਼ਮਾਨੇ 'ਚ ਨਹੀਂ ਹੈਗਾ ਜੀ। ਜਿਹਨੂੰ ਮਰਜ਼ੀ ਪੁੱਛ ਲਓ ਗਰਾਊਂਡ ਲੈਵਲ ਤੇ ਜੀ, ਇਹ ਸਾਡੇ ਨਾਲ ਗੱਲ ਨਾ ਕਰੋ, ਗਰਾਊਂਡ ਲੈਵਲ ਇੱਥੇ ਹਜ਼ਾਰਾਂ ਬੰਦਾ ਬਾਹਰ ਧਰਨੇ ਤੇ ਬੈਠਾ ਵਾ, ਇਹਨੂੰ ਕਿਸੇ ਬੰਦੇ ਨੂੰ ਫੜ ਕੇ ਪੁੱਛ ਲਓ ਵੀ ਪੱਟੀ ਦਾ ਹਾਲ ਕੀ ਆ।
ਇਹ ਭਾਈ ਸਾਹਿਬ, ਜੇ ਗੱਲ ਕਰ ਲਈਏ ਆਪਾਂ ਕਿ ਅ, ਕੈਬਨਿਟ ਮੰਤਰੀ ਸਾਹਿਬ ਦਾ ਜਿਹੜਾ ਸ਼ਹਿਰ ਹੈ, ਕਦੀ ਕੈਬਨਿਟ ਮੰਤਰੀ ਸਾਹਿਬ ਨੂੰ ਤੁਸੀਂ ਇਸ ਮਾਮਲੇ ਤੇ ਮਿਲੇ ਕਦੀ ਜਾ ਕੇ?
ਨਹੀਂ ਜੀ ਭਾਜੀ, ਅਸੀਂ ਸਾਡਾ ਕੋਈ ਸੰਪਰਕ ਨਹੀਂ ਕੈਬਨਿਟ ਮੰਤਰੀ ਨਾਲ, ਪਰ ਉਦਾਂ ਉਹਨਾਂ ਨੂੰ ਪਤਾ ਸਾਰੀ ਗੱਲ ਦਾ, ਕਿਉਂਕਿ ਪ- ਸ- ਸਰਕਾਰ ਦੀਆਂ ਸੀਆਈਡੀ ਏਜੰਸੀਆਂ ਸਾਰਾ ਖਬਰਾਂ ਆਈਆਂ, ਉਹ ਸਾਰਾ ਪਤਾ ਜੀ। ਕੈਬਨਿਟ ਮੰਤਰੀ ਸਾਡੇ ਵਿੱਚੋਂ ਹੀ ਗਿਆ ਜੀ, ਉਹਨਾਂ ਨੂੰ ਕਿਹੜਾ ਪਤਾ ਨਹੀਂ ਮਾਹੌਲ ਦਾ? ਉਹਨਾਂ ਨੂੰ ਬਾਜ਼ਾਰ ਦਾ ਪਤਾ, ਕੱਲੇ ਕੱਲੇ ਬੰਦੇ ਦਾ ਪਤਾ। ਇਹ ਤਾਂ ਕਹਿ ਨਹੀਂ ਸਕਦੇ ਕੋਈ ਬਾਹਰੋਂ ਆਇਆ ਜਿਹਨੂੰ ਪਤਾ ਨਹੀਂ ਹੈ। ਉਹਨਾਂ ਨੂੰ ਸਾਰੇ ਸ਼ਹਿਰ ਦਾ ਪਤਾ, ਕਿਹਦੇ ਨਾਲ ਕੀ ਵਾਪਰੀ, ਬਾਈ ਨੇਮ ਜਾਣਦੇ ਆ। ਸਾਨੂੰ ਕੋਈ ਇਹੋ ਜਿਹਾ ਮਸਲਾ ਨਹੀਂ ਹੈ, ਪਰ ਉਹਨਾਂ ਸਾਡੇ ਸ- ਸ- ਕੈਬਨਿਟ ਮੰਤਰੀ ਸਾਡਾ ਸਾਡਾ ਸਰਕਾਰ ਵਾਲੇ ਪਾਸਿਓਂ ਕੋਈ ਇੱਕ ਬੰਦਾ ਵੀ ਸਾਡੇ ਨਾਲ ਹਮਦਰਦੀ ਪ੍ਰਗਟ ਕਰ ਨਹੀਂ ਆ ਸਕਿਆ ਅੱਜ ਤੱਕ। ਬਾਕੀ ਬਸ ਪ੍ਰਸ਼ਾਸਨ ਕੋ ਇਹ ਮਾੜਾ ਚੰਗਾ ਪੁਲਿਸ ਵਾਲਾ ਇੱਕ ਨਾਲ ਘੱਲ ਦਿੰਦੇ, ਉਹ ਕੈਮਰੇ ਕੁਮਰੇ ਵੇਖ ਕੇ ਘਰਾਂ ਨੂੰ ਆ ਜਾਂਦੇ ਜੀ। ਓਨੇ ਚਿਰ ਨੂੰ ਕੋਈ ਨਵੀਂ ਵਾਰਦਾਤ ਹੋ ਜਾਂਦੀ, ਪੁਲਿਸ ਉਧਰ ਰੁੱਝ ਜਾਂਦੀ ਹੈ ਜੀ। ਜੇ ਉਧਰ ਵੇਂਹਦੇ, ਓਨੇ ਚਿਰ ਨਵੀਂ ਵਾਰਦਾਤ, ਪੁਲਿਸ ਉਧਰ ਰੁੱਝ ਜਾਂਦੀ ਹੈ ਜੀ। ਕੋਈ ਕੋਈ ਅੱਗਾ ਦੌੜ ਪਿੱਛਾ ਚੌੜ, ਇਹ ਹਿਸਾਬ ਬਣਿਆ ਪਿਆ ਜੀ।
ਕੀ ਅੱਜ ਫਿਰ ਮਜਬੂਰਨ ਆਪਣੀਆਂ ਦੁਕਾਨਾਂ ਬੰਦ ਕਰਨੀਆਂ ਪੈ ਰਹੀਆਂ?
ਇਹ ਦੁਕਾਨਦਾਰ ਭਾਈਚਾਰੇ ਨੇ ਆਪੇ ਹੀ ਇਹ ਇਨੀਸ਼ੀਏਟ ਲਿਆ ਵਾ ਕਿ ਮਤਲਬ ਇੰਨੀ ਘਟਨਾਵਾਂ ਹੁੰਦੀਆਂ ਪਈਆਂ, ਪੁਲਿਸ ਪ੍ਰਸ਼ਾਸਨ ਸੁੱਕਾ ਸੁੱਤਾ ਪਿਆ ਵਾ। ਇਹਨਾਂ ਆਪ ਹੀ ਸਾਰਾ ਕੁਝ ਬੰਦ ਕੀਤਾ, ਅਸੀਂ ਨਹੀਂ ਕਿਸੇ ਨੂੰ ਕਿਹਾ ਬੰਦ ਕਰਨ ਵਾਸਤੇ। ਕੋਈ ਗੱਲ ਨਹੀਂ, ਅਸੀਂ ਹੁਣ ਕੀ ਕਰੀਏ? ਸਾਰਾ ਲੋਕ ਤੰਗ ਹੈ, ਸਾਰਿਆਂ ਨੂੰ ਆਪਦਾ ਦੀਂਹਦਾ ਵੀ ਅੱਜ ਇਹ ਲੁੱਟੇ ਗਏ, ਕੱਲ੍ਹ ਨੂੰ ਸਾਡੀ ਵੀ ਵਾਰੀ ਆਉਣੀ। ਇਸ ਕਰਕੇ ਲੋਕੀ ਡਰਦੇ ਹੀ ਇੱਥੇ ਇਕੱਠੇ ਹੋਏ, ਆਪੋ ਆਪਣੀ ਚੰਮ ਬਚਾਉਣ ਵਾਸਤੇ ਇਕੱਠੇ ਹੋਏ ਆ।
ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਤੁਹਾਨੂੰ ਵਿਸ਼ਵਾਸ?
ਕੋਈ ਆਸ਼ਵਾਸਨ ਨਹੀਂ ਜੀ ਪੁਲਿਸ ਪ੍ਰਸ਼ਾਸਨ ਵੱਲੋਂ, ਬਸ ਮਿੱਠੀਆਂ ਗੋਲੀਆਂ ਜੀ।
ਧੰਨਵਾਦ।
ਜਾਂ ਲਾਅ ਆਰਡਰ ਸੰਬੰਧੀ ਅ, ਧਰਨਾ ਦਿੱਤਾ। ਅਸੀਂ ਸਾਡੀ ਪੁਲਿਸ ਪੂਰਾ ਆਪਣਾ ਕੰਮ ਕਰ ਰਹੀ ਹੈ ਜੀ, ਔਰ ਜਿਹੜੀਆਂ ਪਿੱਛੇ ਰਿਲਾਇੰਸ ਚੋਰੀ ਹੋਈ ਸੀ ਜਾਂ ਇੱਕ ਮਨਿਆਰੀ ਦੀ ਦੁਕਾਨ ਤੇ ਚੋਰੀ ਹੋਈ ਸੀ, ਉਹ ਅਸੀਂ ਲਗਭਗ ਟਰੇਸ ਕਰ ਲਈਆਂ ਨੇ ਜੀ। ਔਰ ਗਾਂਹ ਵੀ ਅਸੀਂ ਤੁਹਾਡੇ ਮਾਧਿਅਮ ਨੂੰ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿਹੜਾ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਿਆ ਜਾਏਗਾ ਔਰ ਕਾਨੂੰਨ ਅਨੁਸਾਰ ਅ, ਕਾਰਵਾਈ ਕੀਤੀ ਜਾਵੇਗੀ।